ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਲਸਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚੋਂ ਦੋ ਗੱਭਣ ਆ ਜੀ, ਇੱਕ ਝੋਟੀ ਆ ਤੇ ਇੱਕ ਵਹਿੜ ਆ ਤੇ ਇੱਕ ਬਾਈਆਂ ਕੋਲ ਆ ਛੋਟਾ ਕੱਟਾ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਆਪਣਾ ਲਾਭ ਸਿੰਘ,
ਪਿੰਡ ਜੀ,
ਸਮਾਲਸਰ,
ਤਹਿਸੀਲ ਤੇ ਜ਼ਿਲ੍ਹਾ ਜੀ।
ਬਾਘਾ ਪੁਰਾਣਾ।
ਠੀਕ ਹੈ ਜੀ। ਘਰ ਦੇ ਹੀ ਹੈ ਜੀ ਬਸ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ ਜੀ ਬੱਚਾ ਇੱਕ ਦਿਨ ਹੀ ਲਾਊਗੀ, ਪੰਜ ਚਾਰ ਦਿਨ ਲਾਊਗੀ।
ਡੇਟ ਮੁਤਾਬਕ ਜੀ।
ਹਾਂ ਜੀ।
ਠੀਕ ਆ। ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਜੀ ਇਹਦਾ?
ਦੁੱਧ ਇਹਦਾ ਹੈਗਾ ਜੀ ਤੀਹ ਲੀਟਰ ਦੁੱਧ ਹੈਗਾ ਦੋਵਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ ਪੰਦਰਾਂ ਪੰਦਰਾਂ ਕਿਲੋ ਡੰਗ ਦਾ ਚੋਇਆ ਵਾ।
ਹਾਂ ਹਾਂ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਜਮਾਂ ਜੀ ਗਰੰਟੀ ਆ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਹੈ ਜੀ। ਸਮਾਂ ਡੇਟ ਮੁਤਾਬਕ ਦੋ ਤੋਂ ਚਾਰ ਦਿਨ ਹਜੇ ਲੈ ਜੂ, ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਘੱਟ ਵੀ ਲਿਜਾ ਸਕਦਾ ਵੀਰੇ। ਤਿਆਰੀ ਬਹੁਤ ਸੋਹਣੀ ਕੀਤੀ ਵੀ ਹੈ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਚੈੱਕ ਵੀ ਕਰ ਸਕਦੇ ਹੋ ਤੁਸੀਂ। ਹਵਾਨਾ ਸੋਹਣਾ ਫਿਟਨੈਸ ਵਾਲਾ ਵੀਰੇ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਰੋਕ ਲਈ ਵੀਰੇ ਇੱਥੇ, ਆਪਾਂ ਥਣ ਤੁਹਾਨੂੰ ਰੋਕ ਕੇ ਚੈੱਕ ਕਰਵਾ ਦਾਂਗੇ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ ਆ। ਟੈਮਕਣਾ ਇਹ ਤਾਂ ਵੈਸੇ ਹੀ ਹੈ ਜੀ ਮਗਰ ਇਹ।
ਵੈਸੇ ਹੀ ਹੈ ਜੀ।
ਠੀਕ ਹੈ ਜੀ। ਬਾਕੀ ਫਰੰਟ ਵਾਲੀ ਸਾਈਡ ਤੋਂ ਵੀ ਤੁਸੀਂ ਥਣ ਚੈੱਕ ਕਰ ਸਕਦੇ ਹੋ।
ਹਾਂ ਜੀ, ਠੀਕ ਹੈ, ਠੀਕ ਹੈ
ਬਾਈ ਦੱਸਦਾ ਕਿ ਤੀਹ ਲੀਟਰ ਦੁੱਧ ਇਹਦਾ ਆਪਣਾ ਚੋਇਆ ਵਾ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਸੇਵਾ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਜੀ,
ਬੰਨ ਦਿਓ ਜੀ, ਬੰਨ ਦਿਓ ਬਸ।
ਠੀਕ ਹੈ।
ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਜਾਓ ਜੀ। ਬਾਕੀ ਕੋਈ ਵੀ ਸੱਜਣ ਨੂੰ ਨਗ ਪਸੰਦ ਹੁੰਦਾ, ਤਸੱਲੀ ਪਰਖ ਤੁਸੀਂ ਆ ਕੇ ਕਰ ਸਕਦੇ ਹੋ। ਬੰਨ ਦਿਓ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਇਹਦੀ? ਯੈਸ ਤੇ ਨੋ ਜੀ, ਕੀ ਮੁੱਲ ਆ ਜੀ ਇਹਦਾ?
ਇਹਦਾ ਜੀ ਪਚਾਸੀ ਹਜ਼ਾਰ ਰੱਖਿਆ।
ਹੋ ਜੂ ਮਾਨਤਾਨ ਜੀ?
ਹੋ ਜੂ ਬੜਾ ਵੱਡਾ ਮਾਨਤਾ।
ਠੀਕ ਹੈ ਜੀ। ਪਚਾਸੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਵਿੱਚੋਂ ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ। ਜਿਹੜਾ ਦੋ ਨੰਬਰ ਨਗ ਆ ਜੀ ਝੋਟੀ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ। ਕਿੰਨਾ ਸਮਾਂ ਰਹਿੰਦਾ ਜੀ ਸੂਣ ਚ ਹਜੇ?
ਇਹ ਜੇ ਇਹ ਮਹੀਨਾ ਡੇਢ ਮਹੀਨਾ ਲਾਊਗੀ ਜੀ ਇਹਦਾ।
ਮਹੀਨਾ ਡੇਢ ਮਹੀਨਾ ਲੈ ਜੂਗੀ ਜੀ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹਦਾ ਹੈਗਾ ਛੇ ਛੇ ਲੀਟਰ ਦੁੱਧ ਹੈਗਾ ਡੰਗ ਦਾ ਜੀ।
ਡੰਗ ਦਾ ਬਾਰਾਂ ਕਿਲੋ ਜੀ, ਬਾਰਾਂ ਕਿਲੋ ਆਪਣਾ ਚੋਇਆ ਵਾ।
ਹਾਂ ਹਾਂਜੀ, ਜਮਾਂ ਗਰੰਟੀ ਜੀ, ਫੁੱਲ ਗਰੰਟੀ ਹੈ।
ਥਣਾਂ ਦੀ ਭਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ? ਤੋਰ ਕੇ ਦਿਖਾ ਦਿਓ ਜੀ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਸਮਾਂ ਲਗਭਗ ਹਜੇ ਮਹੀਨੇ ਤੋਂ ਡੇਢ ਮਹੀਨਾ ਸਮਾਂ ਇਹਦਾ ਸੂਣ ਚ ਬਾਕੀ ਆ ਜੀ। ਬਾਕੀ ਸੇਵਾ ਦਾ ਟਾਈਮ ਹੀ ਆ ਵੀਰੇ। ਪਿਛਲੇ ਸੂਏ ਇਹਦਾ ਬਾਰਾਂ ਕਿਲੋ ਦੁੱਧ ਚੋਇਆ ਵਾ। ਐਤਕੀਂ ਯਾਰ ਜਿੰਨੀ ਤੁਸੀਂ ਸੇਵਾ ਸੰਭਾਲ ਇਹਦੀ ਕਰ ਲਓਗੇ, ਓਨਾ ਦੁੱਧ ਚੋ ਸਕਦੇ ਆ। ਸੋਹਣਾ ਗੋਲ ਸਿੰਗ ਆ, ਚੰਗਾ ਵਜਨ ਵਜੂਦ ਆ, ਪਤਲੀ ਚਮੜੀ ਆ, ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ। ਲੈ ਚੱਲੀ ਵੀਰੇ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋਟ ਛਾਂਕ ਇਹਦੇ ਭੂਰਾ ਵੀ ਨੀ ਜੀ। ਮੋੜ ਲਿਆਈ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਜਾਓ ਜੀ।
ਠੀਕ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਜੀ ਆਪਾਂ ਨੇੜੇ ਆ ਕੇ ਕਰ ਲਾਂਗੇ ਗੱਲਬਾਤ ਜਦੋਂ ਫੋਨ ਤੇ ਕਰ।
ਫੋਨ ਤੇ ਕਰ ਲਾਂਗੇ ਜੀ। ਠੀਕ ਹੈ ਵੀਰੇ। ਇਹ ਕਿਉਂਕਿ ਕੱਚੀ ਆ ਵੀਰੇ, ਇਹਦਾ ਕੱਚੀ ਦਾ ਮੁੱਲ ਅੱਜ ਹੋਰ ਹੋਊਗਾ, ਕੱਲ ਨੂੰ ਪਸ਼ੂ ਵੀਰੇ ਤਿਆਰ ਹੁੰਦਾ ਕੱਲ ਦਾ ਮੁੱਲ ਹੋਰ ਹੋਊਗਾ। ਕੱਚੀ ਕੱਚੀ ਦੀ ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਬਾਕੀ ਗੋਲ ਸਿੰਗੀ ਆ ਜੀ। ਜਿਹਨੂੰ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਬਈ ਆ ਕੱਟੇ ਦੀ ਕਿੰਨੀ ਕੁ ਉਮਰ ਆ ਜੀ?
ਕੱਟਾ ਜੀ ਸਾਲ ਦਾ ਹੈ।
ਇੱਕ ਸਾਲ ਦਾ ਜੀ।
ਹਾਂ।
ਠੀਕ ਆ, ਇਹਦਾ ਹੀ ਆ ਬੱਚਾ ਜੀ ਇਹ?
ਹਾਂ ਜੀ, ਇਸੇ ਦਾ ਜੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਜੀ ਸੱਤ ਹਜ਼ਾਰ ਮੁੱਲ ਰੱਖਿਆ ਹੋਇਆ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ ਸੱਤ ਹਜ਼ਾਰ ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਜਿਹਨੂੰ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।